ਜਮਾ ਲੈ, ਉਹ ਗੱਲ ਨਹੀਂ ਹੈਗੀ ਵੀਰੇ, ਜਮਾ ਮੈਂ ਕਿਹਾ ਬਰਫੀ ਆ ਬਰਫ ਬਸ।
ਕੱਦ ਕਾਠ ਵਾਲੀ ਮੈਂ ਆ, ਇਹਦਾ ਕੰਮ ਹੀ ਗਾਂ ਵਾਲਾ ਓਏ। 12 ਤਰੀਕ ਤੋਂ ਬਾਈ ਕਹਿੰਦਾ ਇਹਨੂੰ ਲੱਗ ਗਿਆ 7ਵਾਂ ਤੇ ਅੱਜ ਹੋ ਗਈ ਸੱਜਣੋ 19।
12 ਤਰੀਕ ਤੋਂ 7ਵਾਂ ਲੱਗ ਗਿਆ ਮੈਂ।
ਉਹ ਹਿਸਾਬ ਨਾਲ ਕਰ ਲਿਓ ਜੱਜਮੈਂਟ।
ਸੁਭਾਅ ਦੀ ਇਹ ਵੀ ਠੰਡੀ ਆ, ਜਮਾ ਬਰਫੀ ਆ ਵੀਰੇ, ਰੋਕ ਲਓ
ਇੱਥੇ ਰੋਕ ਲਓ ਜੀ। ਕੱਦ ਕਾਠ ਵੀ ਚੰਗਾ ਰੱਖਦੀ ਆ, ਫਿੱਟ ਫਿੱਟ ਆ ਗਈ ਝੋਟੀ, ਕੋਈ ਓਵਰ ਫੈਟ।
ਜਮਾ।
ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਰੰਗੀਆਂ, ਤਹਿਸੀਲ ਧੂਰੀ ਤੇ ਜ਼ਿਲ੍ਹਾ ਬਾਈ ਹੋਰਾਂ ਨੂੰ ਆਪਣੇ ਲਈ ਰਹਿ ਜਾਂਦਾ PV 13 ਵਾਲਾ ਜ਼ਿਲ੍ਹਾ ਸੰਗਰੂਰ। ਤਿੰਨ ਪਸ਼ੂ ਦਿਖਾਵਾਂਗੇ, ਇੱਕ ਤਾਂ ਦਿਖਾ ਦਾਂਗੇ ਆਹ ਝੋਟੀ, ਬੱਚਾ ਮਰਿਆ ਪਿਆ ਤੇ ਦੁੱਧ ਵੀ ਤਿਆਰੀ ਦਾ ਤੇ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ, ਚਬਾਈ ਦੀ ਬਹੁਤ ਸ਼ਾਨਦਾਰ ਆ ਗਈ ਤੇ ਬਾਕੀ ਰੇਟ ਆ ਜਿਹੜਾ ਰੇਟ ਬਾਹਲਾ ਵਾਜਬ ਹੋਊਗਾ ਇਹਦਾ। ਤੇ ਇੱਕ ਝੋਟੀ ਆਹ ਦਿਖਾ ਦਾਂਗੇ, ਇਹਨੂੰ ਲੱਗਿਆ ਹੋਇਆ ਸੱਜਣੋ 7ਵਾਂ ਮਹੀਨਾ, ਤਕਰੀਬਨ 6.5 ਮਹੀਨਿਆਂ ਦੇ ਲਗਭਗ ਗੱਭਣ ਆ ਤੇ ਜਿਹੜਾ ਦੁੱਧ ਆ, ਦੁੱਧ ਇਹਦੇ ਕੋਲ ਵੀ ਚੰਗਾ ਤਿਆਰੀ ਦਾ। ਤੇ ਇੱਕ ਤੁਹਾਨੂੰ ਆਹ ਕੱਟੀ ਦਿਖਾ ਦਾਂਗੇ। ਤਿੰਨ ਨਗ ਦਿਖਾਵਾਂਗੇ ਬਾਈ ਕੋਲੋਂ। ਕੰਮ ਹੈਗਾ ਬਾਈ ਦਾ ਵਪਾਰ ਦਾ, ਚੰਗੇ ਤੋਂ ਚੰਗਾ ਪਸ਼ੂ ਰੂਟੀਨ 'ਚ ਇਸ ਘਰ 'ਚ ਆਉਂਦਾ ਰਹਿੰਦਾ ਤੇ ਬਾਕੀ ਡਿਟੇਲ ਆ ਸਾਰੀ ਬਾਈ ਨੂੰ ਪੁੱਛ ਲਾਂਗੇ। ਰੇਟ ਆ ਜਿਹੜਾ ਰੇਟ ਵੀ ਸਾਰੀਆਂ ਦਾ ਵੀਡੀਓ 'ਚ ਹੀ ਕਰਾ ਦਾਂਗੇ। ਆਜੋ ਬਾਈ, ਹੋਰ ਕੀ ਹਾਲ ਆ?
ਸਤਿ ਸ਼੍ਰੀ ਅਕਾਲ ਵੀਰੇ, ਪੂਰਾ ਵਧੀਆ ਜੀ, ਤੁਸੀਂ ਦੱਸੋ?
ਚੜ੍ਹਦੀ ਕਲਾ?
ਜਮਾ ਕੰਮ ਕਾਰ ਪੂਰਾ ਵਧੀਆ ਵੀਰੇ।
ਕਿਵੇਂ ਚੱਲਦਾ ਕੰਮ ਫਿਰ? ਅੱਜ ਜਦੋਂ ਕੋਈ ਯਾਰ ਨਵਾਂ ਮੁੰਡਾ ਤੇਰੇ ਵਰਗਾ ਚੋਬਰ ਕੰਮ ਕਰਦਾ ਤਾਂ ਸਾਡੀ ਰੂਹ ਹੋਰ ਵੀ ਖੁਸ਼ ਹੋ ਜਾਂਦੀ ਆ ਦੇਖ ਕੇ ਵੀ ਉਹ ਨਵਾਂ ਮੁੰਡਾ ਹਨਾ, ਇਹ ਚੀਜ਼ਾਂ ਦਾ ਨਸ਼ਾ ਜਦੋਂ ਨਵੇਂ ਮੁੰਡੇ ਨੂੰ ਲੱਗਦਾ ਉਹ ਹੋਰ ਨਸ਼ੇ ਵੱਲ ਨਹੀਂ ਜਾਂਦੇ।
ਨਾ ਨਾ ਸਹੀ ਆ, ਨਾ ਨਾ ਸਹੀ ਆ, ਹਾਂ ਨਾ ਨਾ ਸਹੀ ਆ, ਕੰਮ ਹੀ ਬਹੁਤ ਵਧੀਆ ਵੀਰੇ, ਨਾਲੇ ਘਰੇ ਦੀ ਘਰੇ ਆਪਦਾ ਹਨਾ।
ਹਾਂ ਠੀਕ ਹੈ ਗੱਲ ਆ। ਨਾਲੇ ਜਦੋਂ ਪਤਾ ਵੀ ਰੋਟੀ ਖਾਣੀ ਆ ਆਪਾਂ ਨੇ, ਬਾਹਰ ਜਾ ਕੇ ਵੀ ਦਿਹਾੜੀ ਕਰਨੀ ਆ, ਤੇ ਆਹ ਕੰਮ ਆ ਜਿਹੜਾ ਇਹ ਮੇਰੇ ਹਿਸਾਬ ਨਾਲ ਵੀ ਸ਼ਾਹੀ ਕੰਮ ਆ ਆਪਦਾ, ਮਰਜ਼ੀ ਵਾਲਾ ਕੰਮ ਆ।
ਹਾਂ ਉਰੇ ਵੀ ਕਰਨੀ ਆ ਪੂਰਾ ਜਮਾ ਵੀਰੇ, ਮਰਜ਼ੀ ਆ, ਜਦੋਂ ਮਰਜ਼ੀ ਉੱਠੋ, ਜਦੋਂ ਮਰਜ਼ੀ ਖਾਓ ਪੀਓ, ਜਦੋਂ ਮਰਜ਼ੀ ਨਹਾਓ ਹਨਾ, ਜਦੋਂ ਕਰੋ ਕੰਮ,
ਠੀਕ ਹੈ ਗੱਲ। ਹਾਂ, ਜਿੱਦਾਂ ਮਰਜ਼ੀ, ਮਰਜ਼ੀ ਦੀ ਸਿਸਟਮ ਹੋ ਗਿਆ ਸਾਰਾ।
ਮਰਜ਼ੀ ਦਾ ਸਿਸਟਮ ਆ, ਸਹੀ ਆ।
ਤੇ ਸ਼ੁਰੂਆਤ ਫਿਰ ਕਿਹੜੇ ਪੱਖ ਤੋਂ ਕਰ ਦਈਏ?
ਸ਼ੁਰੂਆਤ ਆਪਾਂ ਝੋਟੀ ਤੋਂ ਕਰ ਲੈ।
ਇੱਧਰਲੇ ਬੰਨਿਓ ਕਰ ਦਈਏ।
ਹਾਂ
ਆ ਜਾ ਲਿਆ ਗੈਰੀ ਕੈਮਰਾ ਨੇੜੇ ਹੋਏ। ਪਹਿਲਾਂ ਅਡਰ ਤੇ ਕੈਮਰਾ ਮਾਰ ਦੇ, ਥਣ ਦਾ ਸਾਈਜ਼ ਕਰਾ ਦੇ ਚੈੱਕ। ਕੱਦ ਕਾਠ ਵਾਲੀ ਮੱਝ ਆ। ਸੂਆ ਕਿਹੜਾ ਬਾਈ ਇਹਦਾ?
ਸੂਆ ਦਾ ਦੂਜਾ ਵੀਰੇ,
ਦੂਜਾ ਸੂਆ। ਤੋਰੀ ਬਾਈ ਖੋਲ ਕੇ।
ਤੋਰੋ ਜੀ।
ਸੂਆ ਆ ਗਈ ਦੂਜਾ, ਕੱਦ ਚੰਗਾ ਤੇ ਸੁਭਾਅ ਦੀ ਵੀ ਠੰਡੀ ਲੱਗਦੀ ਹੈ ਨਾ, ਛਗਾਲੀ ਕਰੀ ਜਾਂਦੀ ਆ, ਨਹੀਂ ਤਾਂ ਮੇਰਾ ਖਿਆਲ ਆ ਡਰ ਜੇ ਜਾਂਦੀਆਂ ਸਾਡਾ ਸਮਾਨ ਦੇਖ ਕੇ।
ਸੁਭਾਅ ਦਾ ਜਮਾ ਠੰਡੀ ਆ ਵੀਰੇ, ਜਮਾ ਮੈਂ ਕਿਹਾ ਜਮਾ ਠੰਡੀ ਆ ਬਸ, ਨਾ ਨਾ ਜਮਾ ਜਮਾ ਠੰਡੀ ਆ, ਪਹਾੜੇ ਤੇ ਮਿਲਦੀ ਆ ਦੋਵੇਂ ਡੰਗ।
ਠੀਕ ਹੈ ਗੱਲ।
ਹਾਂ ਸੂਈ ਨੂੰ ਹੋ ਗਿਆ ਉਹ ਇਹਨੂੰ ਵੀਰੇ 1.5 ਮਹੀਨੇ ਦੇ ਡੇਢ ਗੇੜ।
ਕਿੰਨੇ ਕੁ ਟਾਈਮ ਦੀ ਸੂਈ ਹੋਈ ਆ ਬਾਈ ਇਹ? 1.5 ਮਹੀਨਾ। ਬੱਚਾ ਕੋਈ ਇਹਦਾ?
ਬੱਚਾ ਹੈ ਨਹੀਂ ਯਾਰ, ਬੱਚਾ ਇਹਦਾ ਮਰ ਗਿਆ ਸੀ, ਐਕਸਪਾਇਰ ਹੋ ਗਿਆ ਸੀ।
ਠੀਕ ਹੈ। ਮਿਲਦੀ ਕਿਵੇਂ ਇਸ ਟਾਈਮ?
ਮਿਲਦੀ ਆਈਆਂ ਵੀਰੇ ਚਾੜ ਤੇ ਬਸ, ਜਮਾ ਠੰਡੀ, ਜਮਾ ਟੀਕੇ ਦੀ ਗਾਰੰਟੀ ਆ।
ਚਾਟ ਤੇ ਠੰਡੀ, ਟੀਕਾ ਟੂਕਾ ਤਾਂ ਨਹੀਂ ਮੰਗਦੀ?
ਦੇਖੋ ਆਪਾਂ ਇੱਥੇ ਦਿਖਾ ਦਿੰਦੇ ਆ, ਰੋਕਿਓ
ਠੀਕ ਹੈ, ਇੱਥੇ ਘੁਮਾ ਕੇ ਖੜਾ ਲਓ, ਐ ਲੰਬੀ ਕਰਾ ਕੇ ਖੜਾ ਲਓ।
ਕਰਮ ਕਮਾ ਕੇ ਖੜਾ ਲਓ, ਆਪਾਂ ਦਿਖਾ ਵੀ ਦਿੰਦੇ ਆ ਤੇ ਫਿਰ ਰੋਕ ਲਓ ਬਸ ਪੁੱਤ।
ਇਹ ਇੱਥੇ ਰੋਕ ਲਾ, ਇੱਥੋਂ ਗੈਰੀ ਨਾਲੇ ਲੰਬਾਈ ਲੰਬੂਈ ਦਿਖਾ ਦੇ।
ਜਮਾ ਲੈ, ਉਹ ਗੱਲ ਨਹੀਂ ਹੈਗੀ ਵੀਰੇ, ਜਮਾ ਮੈਂ ਕਿਹਾ ਬਰਫੀ ਆ ਬਰਫ ਬਸ, ਜਿਵੇਂ ਮਰਜ਼ੀ ਚੋਲੇ ਕੋਈ ਚੱਕਰ ਨਹੀਂ।
ਕੱਦ ਕਾਠ ਵਾਲੀ ਮੈਂ ਆ, ਇਹਦਾ ਕੰਮ ਹੀ ਗਾਂ ਵਾਲਾ ਓਏ। ਇਹਦਾ ਗੈਰੀ ਕੰਮ ਹੀ ਗਾਂ ਵਾਲਾ, ਇਹਦਾ ਜਿਹੀ ਜੀ ਗਾਂ ਰੱਖ ਲਈ ਘਰੇ, ਜਿਹੀ ਜੀ ਆ ਝੋਟੀ ਰੱਖ ਲਈ ਲਿਜਾ ਕੇ।
ਚਵਾਈ ਜੇ ਕਹੇ ਬਸ ਇੱਕ ਨੰਬਰ, ਧਰਤੀ ਕੁੱਟਣ ਵਾਲੀ ਕੰਮ ਆ ਚਵਾਈ ਦਾ
ਠੀਕ ਹੈ ਗੱਲ। ਉਹ ਇਹਦਾ ਥਣ ਦਾ ਸਾਈਜ਼ ਇਹ ਦੱਸਦਾ ਵੀ ਚਬਾਈ ਦੀ ਤਾਂ ਇਹ ਹੋਊਗੀ ਬਿਲਕੁਲ ਫੋਕੀ। ਤੇ ਬਾਕੀ ਕੱਦ ਕਾਠ ਵਾਲੀ ਮੈਂ ਆ ਗਈ, ਛੋਟੀ ਨਹੀਂ ਹੈਗੀ।
ਪੂਰ।
ਸੁਭਾਅ ਜਿਵੇਂ ਤੁਹਾਨੂੰ ਮੈਂ ਦਿਖਾਈ ਦਿੱਤਾ ਵੀਡੀਓ ਦੇ ਵਿੱਚ ਵੀ, ਸੁਭਾਅ ਇਹਦਾ ਗਾਈਆਂ ਨਾਲ ਦਾ ਹੀ ਆ ਗਿਆ। ਇੱਥੋਂ ਘੁਮਾ ਲਓ ਜੀ, ਲੈ ਆਓ। ਦੁੱਧ ਹਾਜ਼ਰ ਕਿੰਨਾ ਹੁਣ?
ਲੈ ਦੁੱਧ ਦੇ ਥੱਲੇ ਵੀਰੇ 8 ਕਿਲੋ ਆ, ਆਪਾਂ 7 ਕਿਲੋ ਕਹਿ ਕੇ ਪੂਰੀ ਗਾਰੰਟੀ ਹੋ ਜਮਾ।
8 ਕਿਲੋ। ਠੀਕ ਆ।
ਹਾਂਜੀ, ਜਮਾ 7 ਕਿਲੋ ਤਾਂ ਇੱਟ ਵਰਗੀ ਆ ਮੰਨ ਲਓ।
ਜੇ ਆਨਲਾਈਨ ਵੀ ਕਿਸੇ ਨੇ ਮੰਗਾਉਣੀ ਆ, ਸਵਾਦ ਜਿਹਾ ਆ ਜਾਂਦਾ ਫਿਰ ਜਦੋਂ ਕਿਲੋ ਕੁ ਵੱਧ ਨਿਕਲੇ ਘਰੇ ਆ ਕੇ ਨਾ,
ਹਾਂ, ਕਿਲੋ ਵੱਧ ਨਿਕਲੂ ਫਿਰ ਅਗਲਾ ਖੁਸ਼ ਹੁੰਦਾ, ਪਰ ਦੱਸਿਆ ਉਹਨਾਂ ਨੇ ਐ ਸੀ ਬੰਦ ਹੋਈ।
ਬੰਦ ਹੋ ਜੀ। ਘੱਟ ਨਾ ਹੋਵੇ ਹਨਾ, ਘੱਟ ਨਾ ਹੋਵੇ।
ਨਾ ਨਾ, ਜਮਾ ਸੁਭਾਅ ਬਸ ਜਮਾ ਠੰਡਾ, ਜਿਵੇਂ ਮਰਜ਼ੀ ਚੋਲੋ।
ਤੇ ਸੁਭਾਅ ਝੋਟੀ ਦਾ ਤੁਹਾਨੂੰ ਸੱਜਣੋ ਆਪਾਂ ਨੇ ਦਿਖਾਈ ਦਿੱਤਾ। ਬਾਕੀ ਇੱਕ ਗੱਲ ਹੋਰ ਦੱਸ ਦੇਣਾ, ਜਿੰਨੀ ਕੁ ਪੂੰਜੀ ਇਹ ਤੇ ਲਾਓਗੇ ਗਾਂ ਦੇ ਮੁੱਲ 'ਚ ਹੀ ਦਵਾ ਦੂੰਗਾ ਇਹ ਮੱਝ ਅੱਜ ਤੁਹਾਨੂੰ ਮੈਂ ਬਾਈ ਤੋਂ।
ਹਾਂ ਜੀ, ਸਹੀ ਹੈ।
ਰੇਟ ਇਹਦਾ ਕੀ ਰਹੂਗਾ?
ਮੁੱਲ ਵੀਰੇ ਦਾ ਜਿੰਨਾ ਮਰਜ਼ੀ ਕਰਾ ਲਓ, ਲੈਣ ਦੇਣ ਆਪਾਂ 65,000 ਦੀ ਦੇ ਦਾਂਗੇ।
ਫਿਕਸ ਜੀ ਦੇਣੀ ਆ।
ਤੁਹਾਡਾ ਮਾਨ ਤਾਨ ਕਰ ਦਾਂਗੇ 2000 ਹੋਰ ਰੁਪਇਆ, 63,000 ਦੀ ਆਪਾਂ ਹਾਂ ਨਾ ਛੋਟ ਹੀ ਕਰਾਂਗੇ ਉਹ ਚੋਂ ਬਸ।
ਠੀਕ ਹੈ ਗੱਲ। ਲੈ ਕੰਮ ਕਹਿੰਦੇ ਵੀ ਚੋਬਰ ਨੇ ਜਮੀ ਚੱਕਦਾ ਬਾਈ ਕਹਿੰਦਾ ਵੀਡੀਓ ਹੈਗੀ ਆ ਪਹਿਲੀ ਤੇ ਕੰਮ ਕਰਨਾ ਜੈਨੂਅਨ, ਕਰਨਾ ਲੰਮਾ ਸਮਾਂ।
ਤੁਹਾਡਾ ਜਮਾ ਮਾਨ ਤਾਨ ਹੀ ਆ ਬਸ, ਤੁਹਾਡਾ ਮਾਨ ਤਾਨ ਆਇਆ ਗਿਆ ਤਾਂ ਅੱਜ ਜਮਾ ਲੰਮਾ ਸਮਾਂ
ਤੇ 63,000 ਚ ਵੀ ਮੇਰਾ ਖਿਆਲ ਆ ਵੀ ਯਾਰ ਹੁਣ ਤਾਂ ਮਹਿੰਗੀ ਵਾਲਾ ਕਹਿਣ ਦਾ ਕੋਈ ਸਿਸਟਮ ਬਣਦਾ ਹੀ ਨਹੀਂ, ਕਿਉਂਕਿ ਜਿਹੜੇ ਹਿਸਾਬ ਨਾਲ ਇਹਦੇ ਕੋਲ ਦੁੱਧ ਵੀ ਆ।
ਨਾ ਨਾ, ਸਹੀ ਆ। ਦੁੱਧ ਵੀ ਪੂਰੀਆਂ ਗਰਮੀਆਂ ਦੇਣਾ ਤੇ ਮੂਰੇ ਵੀ ਤੈਨੂੰ ਪਤਾ ਤਾਜੀ ਸੂਈ ਕਿੰਨੇ ਰੁਪਈਆਂ ਦੇ ਫਿਰ ਚੰਗੇ ਬਟਾ ਦੋ ਜੋ ਸੂਣ ਵਾਲੀ ਆ, ਅੱਗੇ ਵਧਣ ਵਾਲੀ ਆ।
ਠੀਕ ਹੈ ਗੱਲ। ਹਾਂ, ਬਾਕੀ ਰੁਪਈਏ ਚੰਗੇ ਵਟਾਊ, ਘਟਣ ਵਾਲੀ ਆਈਟਮ ਨਹੀਂ, ਅੱਗੇ ਵਧਣ ਵਾਲੀ ਆ, ਪਿੱਛੇ ਮੁੜਨ ਵਾਲਾ ਸਿਸਟਮ ਨਹੀਂ ਹੈਗਾ।
ਨਾ ਨਾ,
ਚਬਾਈ ਦੀ ਭੇਜ ਦਾਂਗੇ ਆਨਲਾਈਨ, ਜੇ ਕਿਸੇ ਨੇ ਆਨਲਾਈਨ ਚਵਾ ਕੇ ਚੈੱਕ ਕਰਨੀ ਆ ਵੀਡੀਓ ਕਾਲ ਤੇ।
ਜਮਾ ਵੀਰੇ, ਮੈਂ ਕਿਹਾ ਤਸੱਲੀ ਆਪਾਂ ਹੁਣੀ ਧਾਰਾ ਮਾਰ ਦਿੰਦੇ ਆ, ਤੂੰ ਕਹੇ ਆਪਾਂ ਵੀਡੀਓ 'ਚ ਮਾਰ ਦਿੰਦੇ ਆ ਧਾਰ ਤਾਂ ਜਮਾ ਹੱਥ ਲਾਉਣ ਦੀ ਲੋੜ ਨਹੀਂ, ਕੋਈ ਭੂਰ ਛਿੱਟਾ ਨਹੀਂ ਹੋਊਗਾ।
ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ। ਲੈ ਇਹ ਮਿਲੂਗੀ ਫਿਕਸ 63,000 ਦੀ, 63 ਚੋਂ ਤੰਗ ਨਾ ਬਾਈ ਨੂੰ ਕਰੋ ਵੀ ਇਹ ਚੋਂ ਵੀ ਘਟਾ ਲੈ।
ਬਸ ਇਹ ਚੋਂ ਛੋਟ ਕਰਾਂਗੇ ਆਪਾਂ ਆਪਦੀ ਖੁਸ਼ੀ ਨਾਲ ਜਿੰਨੀ ਮਰਜ਼ੀ ਕਰ ਦਈਏ।
ਹਾਂ, ਇਹ ਫਿਕਸ ਜੀ ਕਰਤਾ ਕੰਮ। ਤੇ ਹੁਣ ਮਾਰਦੇ ਘਰੀ ਆ ਝੋਟੀ ਦੇ ਕੈਮਰਾ। ਵੱਡੀ ਬੁੱਢੀ ਇਹ ਵੀ ਚੰਗੀ ਆ, ਲੰਬੀ ਲੰਬੀ, ਸਿੰਗ ਦਾ ਡਿਜ਼ਾਈਨ ਵੀ ਬਹੁਤ ਸੋਹਣਾ ਰੱਖਦੀ ਆ। ਤੇ ਆਰਡਰ ਕੁਆਲਿਟੀ ਕਰਾ ਦੇ ਚੈੱਕ, ਤੋਰ ਦੋ ਜੀ।
ਤੋਰ ਦੋ।
ਇਹਦਾ ਸੂਆ ਕਿਹੜਾ ਬਾਈ?
ਇਹਦਾ ਸੂਆ ਵੀ ਦੂਜਾ ਹੀ, ਤੀਜੇ ਸੂਏ ਨੇ ਸੂਣਾ ਹੈ।
ਕਿੰਨੇ ਮਹੀਨੇ ਦੀ ਗੱਭਣ ਹੋ ਗਈ?
ਇਹਨੂੰ 6.5 ਮਹੀਨੇ ਦੀ ਹੋ ਗਈ ਵੀਰੇ ਇਹ।
ਇੱਕ ਅੱਧਾ ਦਿਨ ਇੱਧਰ ਉੱਧਰ ਹੋ।
ਹਾਂ, ਇਧਰ ਉਧਰ ਮਾੜਾ ਮੋਟਾ ਹੋ ਸਕਦਾ, ਕੋਈ ਵੀਰ ਚੈੱਕ ਕਰਾ ਲੇ, ਚੈੱਕ ਕਰਾ ਲੇ ਕੋਈ ਵੀਰ।
ਠੀਕ ਹੈ। 12 ਤਰੀਕ ਤੋਂ ਬਾਈ ਕਹਿੰਦਾ ਇਹਨੂੰ ਲੱਗ ਗਿਆ 7ਵਾਂ ਤੇ ਅੱਜ ਹੋ ਗਈ ਸੱਜਣੋ 19।
12 ਤਰੀਕ ਤੋਂ 7ਵਾਂ ਲੱਗ ਗਿਆ ਮੈਂ।
ਉਹ ਹਿਸਾਬ ਨਾਲ ਕਰ ਲਿਓ ਜੱਜਮੈਂਟ।
ਸਵਾਦ ਹੀ ਇਹ ਵੀ ਠੰਡੀ ਆ, ਜਮਾ ਬਰਫੀ ਆ ਵੀਰੇ।
ਇੱਥੇ ਰੋਕ ਲਓ ਜੀ।
ਰੋਕ ਲੋ
ਕੱਦ ਕਾਠ ਵੀ ਚੰਗਾ ਰੱਖਦੀ ਆ, ਫਿੱਟ ਫਿੱਟ ਆ ਗਈ ਝੋਟੀ, ਕੋਈ ਓਵਰ ਫੈਟ ਨਹੀਂ ਹੈਗੀ ਕਿਸੇ ਵੀ ਪੱਖ ਤੋਂ ਜੇ ਗੱਲ ਕਰ ਲਈਏ।
ਜਮਾ। ਦੇਖ ਨਾੜਾ ਨੂੜਾ ਦੇਖ ਵੀਰੇ, ਨਾੜਾ ਨੂੜਾ ਦੇਖ ਛੱਡੇ ਤੇ ਉਹ ਗੱਲ ਨਹੀਂ, ਥੋੜਾ ਥੋੜਾ ਤੋਪਰਾ ਕਰਦੀ ਆ ਬਸ ਬਸ ਪੁੱਤ ਬਸ।
ਹਾਂ, ਥੋੜਾ ਜਿਹਾ ਆਪਣੇ ਵਾਲੇ ਸਮਾਨ ਤੋਂ ਥੋੜਾ ਜਿਹਾ ਸਾਡੇ ਕੋਲੋਂ ਪਸ਼ੂ ਕਈ ਵਾਰੀ ਡਾਕਟਰ ਸਮਝ ਲੈਂਦਾ। ਲੈ ਚੱਲ ਬਈ ਐਂ।
ਹਾਂ ਹਾਂ, ਪਸ਼ੂ ਨੂੰ ਹੋ ਜਾਂਦਾ ਮਾੜਾ।
ਤੇ ਦੁੱਧ ਹੁਣ ਹਾਜ਼ਰ ਕਿੰਨਾ ਇਹਦੇ ਕੋਲ?
ਦੁੱਧ ਦੇ ਥੱਲੇ 8 ਕਿਲੋ ਆ, 7.5 ਦੀ ਆਪਣੀ ਗਾਰੰਟੀ ਹੈ ਪੂਰੀ।
8 ਕਿਲੋ ਹਜੇ ਵੀ ਦਿੰਦੀ ਆ।
ਹਜੇ ਵੀ ਦਿੰਦੀ ਆ। ਤਾਜੀ ਦਾ ਇਹਦਾ 16-17 ਕਿਲੋ ਦਾ ਰਿਕਾਰਡ ਆ ਵੀਰੇ।
ਠੀਕ ਆ ਗੱਲ। ਤਾਜੀ ਬਣਾਉਂਦੀ ਆ ਫਿਰ ਚੰਗਾ ਆਰਡਰ ਥੱਲੇ।
ਮੈਂ ਕਿਹਾ ਬਸ ਬੱਲੇ ਬੱਲੇ ਵਾਲੇ ਕੰਮ ਆ।
ਠੀਕ ਆ ਗੱਲ। ਤੇ ਬਾਡੀ ਦੀ ਬਹੁਤ ਸ਼ਾਨਦਾਰ ਆ ਗਈ ਉੱਤੋਂ।
ਹਾਂਜੀ ਹਾਂਜੀ,
ਬਾਡੀ ਆ ਜਿਹੜੀ ਦਾ ਢਾਂਚਾ ਉੱਤੋਂ ਫੁੱਲ ਚੜਾਈ ਵਾਲਾ ਆ ਗਿਆ। ਉਹ ਤੁਹਾਨੂੰ ਮੈਂ ਜਦੋਂ ਮੈਂ ਨੇੜੇ ਆ ਗਈ ਚੈੱਕ ਵੀ ਕਰਾ ਦੂੰਗਾ। ਤੇ ਸਿੰਗਾਂ ਦਾ ਡਿਜ਼ਾਈਨ ਇੱਕੋ ਨਾਲ ਦਾ ਰੱਖਦੀ ਤੇ ਚਬਾਈ ਦੀ ਕਿਵੇਂ ਬਈ?
ਚਬਾਈ ਦਾ ਬਸ ਤੈਨੂੰ ਧਰਤੀ ਖੋਤਣ ਵਾਲੇ ਕੰਮ ਆ।
ਫੋਕੀ ਜਮਾ, ਕੋਈ ਸ਼ਰਲਾ ਸਿੱਟਾ ਟੈਟ ਫੈਟ
ਹਾਂ, ਤੇ ਇਹਦਾ ਆਪਾਂ ਪਹਿਲਾਂ ਦੱਸ ਕੇ ਦਿੰਨੇ ਆ, ਜਿਹੜਾ ਇਹਦਾ ਕਵੈਣੀ ਵਾਲਾ ਮੂਹਰਲਾ ਥਣ, ਉਹ ਚ ਥੋੜੀਆਂ ਧਾਰਾਂ ਘੱਟ ਨੇ, ਥੋੜ੍ਹੀਆਂ ਬਸ 10-12 ਧਾਰਾਂ ਦਾ ਫਰਕ ਆ ਮਾੜਾ ਮੋਟਾ ਕੋਈ।
ਕਿੰਨੀਆਂ ਕੈੜੀ ਆ? 8 ਤੋਂ 10।
ਹਾਂ, ਕੋਈ ਵੀਰ ਕਹਿ ਦੇ ਨਾ ਮਗਰੋਂ ਵੀ ਹਾਂ ਥੋੜ੍ਹੀ ਦੱਸਿਆ ਨਹੀਂ, ਆਪਾਂ ਵੀਡੀਓ 'ਚ ਪਹਿਲਾਂ ਦੱਸਾਂਗੇ।
ਠੀਕ ਆ ਗੱਲ। ਹਾਂ, ਚਬਾਈ ਦੀ ਬਾਈ ਕਹਿੰਦਾ ਆ ਗਈ ਬਿਲਕੁਲ ਫੋਕੀ।
ਬਾਕੀ ਚਵਾਈ ਦੀ ਫੋਕੀ ਆ ਜਮਾ ਗੰਨਾ ਹੀ ਆ।
ਧਾਰਾਂ ਜਿਵੇਂ ਤੁਹਾਨੂੰ ਜਿਹੜਾ ਕਬੈਣੀ ਵਾਲਾ ਥਣ ਹੁੰਦਾ ਹੈ, ਜਿੱਧਰਲੇ ਬੰਨੇ ਬਹਿ ਕੇ ਚੋਣਿਆ, ਪਿਓਰ ਪੰਜਾਬੀ ਚ ਸਮਝਾ ਦਾਂ, ਜਿਹੜਾ ਉਤਲਾ ਥਣ ਆ ਗਿਆ ਅਗਲਾ, ਉਹ ਚ 8 ਤੋਂ 10 ਧਾਰਾਂ ਦਾ ਫਰਕ ਆ ਬਾਈ ਕਹਿੰਦਾ, ਜ਼ਿਆਦਾ ਨਹੀਂ ਹੈਗਾ।
ਉਹ ਮੇਰਾ ਖਿਆਲ ਆ ਸੂਣ ਵੇਲੇ ਕਰ ਜੇ ਝੋਟੀ ਪੂਰਾ ਵੀ ਕਰ ਜੇ।
ਪੂਰਾ ਕਰ ਜੂ ਸੂਣ ਵੇਲੇ ਦਾ ਚੀਪੇ ਦੇ ਵੀਰੇ।
ਆ ਸੂਣ ਵੇਲੇ ਕਿਉਂਕਿ ਕਰ ਜਾਂਦੀ ਹੁੰਦੀ ਆ।
ਹਾਂਜੀ ਹਾਂਜੀ,
ਅੱਜ ਦੁੱਧ ਬਾਈ ਕਹਿੰਦਾ 7.5 ਦੀ ਗਾਰੰਟੀ ਆ, ਹੈਗਾ 8।
7.5 ਜਮਾ ਇੱਟਾਂ ਵਰਗਾ ਜਮਾ, ਇੱਟ ਦੇ 7.5 ਤਾਂ ਜਮਾ ਗਾਰੰਟੀ ਹੋਊ 7.5 ਦੀ ਤਾਂ ਆਪਣੀ।
ਠੀਕ ਆ ਗੱਲ, 7.5 ਕਿਲੋ। ਠੀਕ ਆ, ਤਾਜੀ ਦਾ ਚੰਗਾ ਦਿੱਤਾ
ਤਾਜੀ ਦਾ 16-17 ਕਿਲੋ ਦਾ ਰਿਕਾਰਡ ਰਿਹਾ, ਆਪਣੇ ਘਰ ਹੀ ਸੀ ਵੀਰੇ ਝੋਟੀ।
ਤੇ ਬਾਕੀ ਇੱਕ ਗੱਲ ਹੋਰ ਦੱਸਦਾ ਨਾ, ਲੰਮਾ ਟਾਈਮ ਦੁੱਧ ਪਿਆਉਣ ਵਾਲੀ ਝੋਟੀ ਆ।
ਜਮਾ ਖੁਦ ਛੱਡਣੀ ਪਊ ਬੰਦੇ ਨੂੰ ਜਦੋਂ ਬਸ ਅਗਲਾ ਸੋਚੂਗਾ ਵੀ ਮੈਂ ਛੱਡਾਂ ਕਿ ਨਾ ਛੱਡਾਂ।
ਠੀਕ ਹੈ ਗੱਲ। ਹਾਂ ਵੀ ਸੱਤਵਾਂ ਇਹਨੂੰ ਚੱਲੀ ਜਾਂਦਾ, ਜੇ ਤੁਸੀਂ ਆਹ ਮਹੀਨਾ ਵੀ ਇੱਕ ਚੋ ਕੇ ਇਹਨੂੰ ਪਹਿਲਾਂ ਛੱਡ ਦੋਗੇ, 3 ਮਹੀਨੇ ਪਹਿਲਾਂ ਛੱਡ ਦੋਗੇ ਤਾਂ ਭਰ ਜੂਗੀ ਜ਼ਿਆਦੇ, ਨਹੀਂ 2 ਮਹੀਨੇ ਪਹਿਲਾਂ ਤਾਂ ਤੁਹਾਨੂੰ ਆਪ ਤੋਂ ਛੱਡਣੀ ਪਊ।
ਆਜ ਮਹੀਨਾ ਵੀ ਚੋਮੋਗੇ ਫੇਰ ਆ ਖੁਦ ਮਰਜ਼ੀ ਨਾਲ ਛੱਡੋਗੇ।
ਜਿਹੜੇ ਹਿਸਾਬ ਨਾਲ ਇਹਦੀ ਦੁੱਧ ਦੀ ਹੁਣ ਐਵਰੇਜ ਆ, ਦੋਨੇ ਟਾਈਮ ਮਿਲਦੀ ਆ।
ਹਾਂਜੀ, ਦੋਨੇ ਟਾਈਮ ਖੁਸ਼ ਹੋ ਕੇ ਵੀਰੇ।
ਕਾਹਤੇ ਮਿਲਦੀ ਆ?
ਬਸ ਐਂ ਚਾਟ ਦੇ ਮੁੱਠੀ ਛੱਟ ਜਮਾ ਟੀਕੇ ਦੀ ਆਪਣੀ ਗਾਰੰਟੀ, ਟੀਕਾ ਨਹੀਂ ਲਵਾਊਗੀ ਝੋਟੀ।
ਚਾਟ ਤੇ ਟੀਕਾ ਟੱਪਾ ਤਾਂ ਨਹੀਂ ਮੰਗਦੇ। ਇਹਦੇ ਪੈਸੇ ਕਿੰਨੇ ਲਵਾਂਗੇ ਆਪਾਂ?
ਇਹਦਾ ਮੁੱਲ ਵੀਰੇ 85 ਕਰਾ ਲਾ ਜਿੰਨਾ ਮਰਜ਼ੀ, ਆਪਾਂ 82,000 ਦੀ ਦੇ ਦਾਂਗੇ।
82 ਦੀ ਦੇ ਦਾਂਗੇ, ਛੋਟ ਛੱਪਾ ਜਾਂ ਉਹ ਚੋਂ ਕਰ ਦਿਆਂਗੇ।
ਛੋਟ 'ਚ ਆਪਾਂ ਤੁਹਾਡਾ ਮਾਨਤਾਨ ਕਰ ਦਾਂਗੇ ਜਿੰਨਾ ਤੁਸੀਂ ਕਹੋਗੇ।
ਹਾਂ, ਛੋਟ ਛੱਪਾ ਮਾਨਤਾਨ ਬਾਈ ਕਹਿੰਦਾ ਉਹ ਚੋਂ ਕਰ ਦਾਂਗੇ। ਤੇ ਡਿਜ਼ਾਈਨ ਸਿੰਗਾਂ ਦਾ ਆ ਗਿਆ ਇੱਕੋ ਜਿਹਾ, ਕਲਰ ਜਿਵੇਂ ਤੁਹਾਨੂੰ ਮੈਂ ਦੱਸਿਆ ਸ਼ੈੱਡ ਥੱਲੇ ਖੜਨ ਕਰਕੇ ਕਈ ਵਾਰੀ ਨਾ ਥੋੜਾ ਬਰਾਊਨਨੈਸ ਜੀ ਤੇ ਹੋ ਜਾਂਦਾ, ਜਿਹੜਾ ਪਸ਼ੂ ਜ਼ਿਆਦਾਤਰ ਚਾਦਰਾਂ ਥੱਲੇ ਖੜਾ ਰਹਿੰਦਾ ਧੁੱਪ ਦੇ ਮੌਸਮ 'ਚ।
ਥੋੜੀ ਇੱਕ ਥਾਵੇਂ ਖੜੀ ਰਹਿੰਦੀ ਆ ਨਾ, ਬਸ ਥੋੜਾ ਜਿਹਾ ਉਹ ਫਰਕ ਪੈ ਜਾਂਦਾ ਪਸ਼ੂ ਨੂੰ। ਹਾਂਜੀ ਹਾਂਜੀ
ਬਾਕੀ ਜਿਹੜਾ ਹੁਣ ਮੌਸਮ ਆ, ਜਿਵੇਂ ਜਿੱਦਾਂ ਕੱਲ ਇੱਕ ਕੱਟੇ ਦੀ ਵੀ ਬਣਾਈ ਸੀ ਵੀਡੀਓ ਆਪਾਂ, ਉਹਦੇ 'ਚ ਵੀ ਮੈਂ ਤੁਹਾਨੂੰ ਦੱਸਿਆ ਸੀ ਵੀ ਹਲਕੀ ਹਲਕੀ ਬਰਾਊਨਨੈਸ ਆ ਜਿਹੜੀ, ਉਹ ਜਿਹੜੀ ਇਹ ਰੁੱਤ ਆ, ਰੁੱਤ 'ਚ ਆ ਕੇ ਹੋ ਜਾਂਦਾ ਹੁੰਦਾ ਕਲਰ ਐਦਾਂ ਦਾ ਆਹ ਰੁੱਤ 'ਚ ਆ ਕੇ ਮਹੀਨੇ ਤੋਂ ਬਾਅਦ ਫਿਰ ਇਹਨਾਂ ਨੇ ਜੈਡ ਬਲੈਕ ਹੀ ਹੋ ਜਾਣਾ।
ਹਾਂਜੀ, ਮਾੜਾ ਮੋਟਾ ਕਰ ਦਿੰਦਾ। ਨਾ ਨਾ ਸਹੀ, ਬਸ ਥੋੜੀ ਗਰਮੀ ਵੱਧਦਾ, ਇੱਕ ਇੱਕ ਥਾਵੇਂ ਖੜੀਆਂ ਰਹਿੰਦੀਆਂ ਨੇ, ਥੋੜਾ ਜਿਹਾ ਤੁਹਾਨੂੰ ਪਤਾ ਹੀ ਹੈ, ਬਸ ਫਿਰ ਪਸ਼ੂ ਕਰ ਦਿੰਦਾ।
ਠੀਕ ਹੈ ਗੱਲ। ਆਹ
ਉਦਾਂ ਸੁਭਾਅ ਦੀ ਬਸ ਠੰਡੀ ਆ, ਜਿਵੇਂ ਮਰਜ਼ੀ ਕੋਈ ਚੋਵੇ ਥੋਤੋਂ।
ਕੱਟੀ ਦਾ ਕੀ ਸੀ ਨਾ ਫਿਰ, ਇਹਦੀ ਉਮਰ ਕਿੰਨੀ ਕੁ ਹੈ? ਤੋਰੀ ਬਾਈ ਖੋਲ ਕੇ ਇਹਨੂੰ ਵੀ।
10ਵਾਂ ਮਹੀਨਾ ਲੱਗਿਆ ਵੀਰੇ ਕੱਟੀ ਨੂੰ।
ਇਹਨੂੰ 10ਵਾਂ ਮਹੀਨਾ ਲੱਗ ਗਿਆ ਵੀਰੇ।
ਕੱਦ ਚੰਗਾ ਕਰੀ ਜਾਂਦੇ ਆ, ਥੋੜੀ ਜਿਹੀ ਘੱਟ ਸੰਭਾਲ ਚੋਂ ਆਈ ਹੋਈ ਆ, ਜਾਤ ਚੰਗੀ ਆ ਨਾ।
ਕੱਦ ਚੰਗਾ, ਥੋੜੀ ਬਸ ਸੰਭਾਈ ਘੱਟ ਚਵਾਈ ਆ, ਜਾਤ ਬਹੁਤ ਚੰਗੀ ਆ, ਸਿੰਗਲ ਚਾਰ ਥਣ ਨੇ, ਥੋੜੀ ਸਾਂਭੀ ਕਿਸੇ ਵੀਰ ਨੇ ਘਾਟਾ ਬਸ ਪਿੱਛੋਂ।
ਠੀਕ ਹੈ ਜੀ, ਨਸਲ ਚੰਗੀ ਆ ਗਹਿਰੀ, ਇੱਥੋਂ ਬੂਥ ਬਾਸ ਦਿਖਾ ਦੇ ਕਿੰਨੀ ਲੰਬੀ ਆ ਕੱਟੀ ਦੀ, ਨਸਲ ਬਹੁਤ ਚੰਗੀ ਆ ਤੇ ਆ ਗਈ ਬਿਲਕੁਲ ਬਰੀਕ ਉੱਤੋਂ।
ਚੁੱਪ। ਹਾਂਜੀ, ਜਮਾ ਵੀਰੇ।
ਥਣ ਸਿੰਗਲ ਚਾਰ ਹੀ ਨੇ ਬਾਈ ਦੇ।
ਚੱਲ ਪਤਾ
ਤੇ ਕਿੰਨੀ ਕਿੰਨੀ ਕੁ ਦੁੱਧ ਵਾਲੀ ਦੀ ਆ ਇਹ?
ਦੁੱਧ ਐ ਮੰਨ ਵੀਰੇ 100 ਗਾ ਕਿਲੋ ਜਿਹਨਾਂ ਲਿਆਂਦੀ ਸੀ, 19-20 ਕਿਲੋ ਵਾਲੀ ਝੋਟੀ ਦੀ ਕੱਟੀ ਆ ਕਹਿੰਦੇ।
ਠੀਕ ਆ ਗੱਲ।
ਹਾਂਜੀ,
ਹਾਂ, ਥੋੜੀ ਜਿਹੀ ਫਿੱਕੀ ਆ, ਮਹੀਨੇ ਚ ਸੈੱਟ ਹੋ ਜੂ ਪੂਰੀ ਹੈ ਨਾ।
ਬਸ ਸਾਂਭੀ ਨਹੀਂ ਕਿਸੇ ਵੀਰ, ਜਮਾ ਜਮਾ ਇੱਕ ਥਾਵੇਂ ਜਦੋਂ ਖੜ ਗਈ ਉੱਥੇ ਬਸ ਤੁਹਾਨੂੰ ਪਤਾ ਸੈੱਟ ਆ ਜਾਣਾ ਨੇ।
ਹਾਂਜੀ, ਉੱਥੇ ਜਾ ਕੇ ਸੈੱਟ ਬੈਟ ਹੋ ਜੂ। ਨੇੜਿਓਂ ਫੜ ਕੇ ਤੋੜ ਦੋ ਜੀ, ਲੈ ਆਉਣ ਦੇ ਬੰਨੇ ਆ।
ਨਸਲ ਬਹੁਤ ਆ ਕੱਟੀ ਚ, ਨਸਲ ਬਹੁਤ ਆ ਗਈ।
ਨਸਲ ਕੁਆਲਿਟੀ ਉਹ ਤੁਹਾਡੇ ਸਾਹਮਣੇ ਚੈੱਕ ਤੁਹਾਨੂੰ ਕਰਾਈ ਜਾਂਦੇ, ਕਿਉਂਕਿ ਇਹ ਜੋਲੇ ਵਾਲਾ ਕੰਮ ਦਾ ਦੇਖੋ ਕੋਈ ਹੈ ਨਹੀਂ। ਇੱਥੋਂ ਲੰਬਾਈ ਲੰਬੂਈ ਲੰਬੀ ਲੰਬੀ ਵੀ ਫੁੱਲ ਆ ਤੇ ਸ਼ਕੀਨੀ ਵਾਲੇ ਮਾਮਲੇ 'ਚ ਵੀ ਆ ਗਈ ਜਮਾ, ਬਿਊਟੀ ਵਾਲੇ ਪੱਖ 'ਚ ਵੀ ਚੰਗੀ ਆ।
ਲੰਬੀ ਲੰਬੀ ਦੇਖੋ ਕੱਟੀ ਦੀ।
ਇੱਕ ਮਹੀਨੇ ਨੂੰ ਇਹਦੀ ਰੂਪਰੇਖਾ ਬਦਲ ਜੂਗੀ। ਜੇ ਬਾਈ ਕੋਲ ਹੀ ਖੜ ਗਈ ਤਾਂ ਦੁਬਾਰਾ ਦਿਖਾਊਂਗਾ, ਜੇ ਸੇਲ ਹੋ ਗਈ ਜਿਹੜੇ ਸੱਜਣ ਕੋਲੇ ਬਾਗੀ ਮਹੀਨੇ ਬਾਅਦ ਉਹ ਵੀਡੀਓ ਭੇਜ ਦਿਓ ਬਾਈ।
ਹਾਂਜੀ ਹਾਂਜੀ,
ਕਮਾ ਲਓ ਜੀ, ਇੱਥੋਂ ਕਮਾ ਲਓ। ਥਣ ਸਿੰਗਲ ਚਾਰ ਹੀ ਆ ਗਏ ਇਹਦੇ ਤੇ।
ਜਮਾ ਵੀਰੇ। ਹਾਂਜੀ, ਇਹਦਾ ਮੁੱਲ 22,000 ਕਰਦੇ ਆ ਜੀ, ਇਹ 20,000 ਦੀ ਦੇ ਦਾਂਗੇ ਆਪਾਂ।
ਇਹਦਾ ਕੀ ਰੇਟ ਰਹੂਗਾ ਅੱਜ ਦਾ? ਇਹ 20 ਦੀ ਦੇ ਦਾਂਗੇ। ਬਾਕੀ ਜੇ ਕਿਸੇ ਭਰਾ ਨੇ ਜੋੜਾ ਜਾਂ ਤਿੰਨੇ ਇਕੱਠੀਆਂ ਲੈਣੀਆਂ ਹੋਈਆਂ ਉਦਾਂ ਦਾ ਕਰ ਦਾਂਗੇ।
ਉਹ ਚੋਂ ਆਪਾਂ ਖੁੱਲਾ ਮਾਨਤਾਨ ਕਰ ਦਾਂਗੇ। ਹਾਂਜੀ, ਉਦਾਂ ਦਾ ਖੁੱਲਾ ਮਾਨਤਾਨ ਕਰ।
ਨੰਬਰ ਬੋਲ ਦੇ ਬਾਈ ਤੇਰਾ।
ਨੰਬਰ ਆਪਣਾ 62808 69114 ਤੇ ਦੂਜਾ ਨੰਬਰ ਹੈਗਾ ਜੀ ਆਪਣਾ 792 52062।
ਹਾਂਜੀ, ਠੀਕ। ਨੰਬਰ ਸੱਜਣੋਂ ਬਾਈ ਦੇ ਦੋਹੇ ਲਾ ਦੂੰਗਾ ਸਕਰੀਨ ਤੇ। ਪਸ਼ੂ ਦਿਖਾਤੇ ਤਿੰਨ, ਇੱਕ ਦਿਖਾਤੀ ਬੱਚਾ ਮਰੇ ਵਾਲੀ ਝੋਟੀ, ਰੇਟ ਬਿਲਕੁਲ ਵਾਜਬ, ਤੇ ਇੱਕ ਦਿਖਾਤੀ ਤੋਕੜ ਗੱਬਣ, ਜਿਵੇਂ ਡਿਮਾਂਡ ਭਰਾਵਾਂ ਦੀ ਹੁੰਦੀ ਹੈ, ਚੰਗੇ ਦੁੱਧ ਵਾਲੀ ਤੋਕੜ ਗੱਬਣ ਚਾਹੀਦੀ ਆ, ਤੇ ਇੱਕ ਦਿਖਾਤੀ ਕੱਟੀ।
ਹਾਂਜੀ।
ਤਕਰੀਬਨ ਹਰੇਕ ਸੱਜਣ ਦੀ ਪਹੁੰਚ ਵਾਲੇ ਪਸ਼ੂ ਮੈਂ ਦਿਖਾਤੇ ਬਾਈ ਕੋਲੋਂ। ਪਿੰਡ ਬਾਈ ਦਾ ਰੰਗੀਆਂ, ਤਹਿਸੀਲ ਧੂਰੀ, ਜ਼ਿਲ੍ਹਾ ਰਹਿ ਗਿਆ ਸੰਗਰੂਰ। ਤੇ ਬਰਨਾਲੇ ਤੋਂ ਕਿੰਨੀ ਦੂਰ ਆ ਬਾਈ? 11 ਕਿਲੋਮੀਟਰ ਬਰਨਾਲੇ।
ਬਰਨਾਲੇ ਤੋਂ ਆਪਾਂ ਨੂੰ 11 ਕਿਲੋਮੀਟਰ ਆ ਜੀ। ਹਾਂਜੀ।
ਆ ਬਰਨਾਲਾ ਸ਼ਹਿਰ ਤੋਂ
ਧੂਰੀ ਤੋਂ ਆਉਣੇ ਆਪਾਂ 18 ਕਿਲੋਮੀਟਰ ਆ, ਬਰਨਾਲੇ ਤੋਂ 11 ਐ, ਮੰਨੋ ਵੀ ਵਿਚਕਾਰ ਜੇ ਆ ਗਏ ਬਸ ਆਪਾਂ।
ਵਿੱਚ ਵਿਚਾਲੇ ਜੇ ਆ ਗਿਆ ਸੈਂਟਰ 'ਚ।
ਹਾਂਜੀ ਹਾਂਜੀ ਹਾਂਜੀ, ਸੈਂਟਰ 'ਚ।
ਤੇ ਨੰਬਰ ਬਾਈ ਹੋਰਾਂ ਦੇ ਸਕਰੀਨ ਤੇ ਚੱਲਦੇ ਆ, ਜਿਹੜੇ ਵੀ ਭਰਾ ਨੂੰ ਕੋਈ ਵੀ ਪਸ਼ੂ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਚੈੱਕ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।